ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਬੰਬੇ ਤੋਂ ਆਏ ਆ।
ਅੱਛਾ।
ਤੇ ਮੈਂ ਤੁਹਾਨੂੰ ਫਿਲਮਾਂ 'ਚ ਲੈ ਕੇ ਜਾਣਾ ਚਾਹੁੰਦਾ।
ਮੇਰੀ ਭੈਣ ਨੂੰ ਨੀ ਲੈ ਕੇ ਜਾਂਦਾ?
ਨਹੀਂ ਨਹੀਂ, ਸੋਨੂੰ ਤੁਸੀਂ ਸ਼੍ਰੀ ਦੇਵੀ ਨੂੰ ਮਾਤ ਪਾ ਦੋਗੇ ਬਿਲਕੁਲ ਜਮੀ।
ਹਾਏ ਮੈਂ ਮਰ ਜਾ ਸੌਂਗਾ।
ਇਹਦੀਆਂ ਗੱਲਾਂ ਤੇ ਯਕੀਨ ਕਿਉਂ ਕਰਦੇ ਆ?
ਚੁੱਪ ਕਰ।
ਗੱਪੀ ਆ।
ਮੇਰੀ ਗੱਲ ਸੁਣ, ਫਿਰ ਤੇਰੀ ਸ਼ਕਲ ਇਹੋ ਜਿਹੀ ਕਾਹਤੋਂ, ਤੂੰ ਕਾਹਤੋਂ ਨੀ ਸ਼ਾਹਰੁਖ ਖਾਨ ਵਰਗਾ ਬਣਿਆ?
ਉਹ ਪਤਾ ਕੀ ਹੋਇਆ, ਆਉਣ ਵੇਲੇ ਸਾਡਾ ਧੁੱਪ 'ਚ ਸੂਟ ਸੀਗਾ ਤੇ ਕੁਛ ਥੋੜੀ ਜਿਹੀ ਮੈਨੂੰ ਸ਼ਾਹਰੁਖ ਖਾਨ ਨੇ ਨਜ਼ਰ ਲਾਤੀ।
ਹਾਏ ਮੈਂ ਮਰ ਜਾ।
ਹੋਰ?
ਤੂੰ ਐ ਦੱਸ, ਜਿਹੜਾ ਬੰਬੇ 'ਚ ਟ੍ਰੇਨਾਂ ਚੱਲਦੀਆਂ ਨੇ ਉਹਦੇ ਇੰਜਨ ਕੋਲੇ ਤਾਂ ਨਹੀਂ ਬੈਠਾ ਸੀਗਾ?
ਨੋ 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 ਨੋ, ਇੰਜਨ ਕੋਲੇ ਆਪਣਾ ਕੰਮ ਹੀ ਨਹੀਂ ਕੋਈ।
ਮੈਨੂੰ ਤਾਂ ਐਂ ਸੀ ਕਿਤੇ ਧੂੰਆਂ ਜਿਹਾ ਪੈ ਗਿਆ ਤਾਂ ਹੀ ਕਾਲਾ ਹੋ ਗਿਆ।
ਉਹ ਨਹੀਂ ਨਹੀਂ ਨਹੀਂ, ਬਸ ਐਂ ਹੋ ਗਿਆ ਇੱਕ ਥੋੜਾ ਸ਼ਨੀ ਦੇ ਵਾਲਾ।
ਤਾਂ ਮੇਰੀ ਗੱਲ ਸੁਣ ਓਏ, ਮੈਨੂੰ ਤਾਂ ਉਹ ਵਾਲੀ ਪਸੰਦ ਆ ਰਾਣੀ ਮੁਖਰਜੀ, ਉਹਦਾ ਅੱਖਾਂ।
ਕੋਈ ਰਾਣੀ ਮੁਖਰਜੀ ਬਣਾ ਦਾਂਗੇ ਤੁਹਾਨੂੰ, ਰਾਣੀ ਮੁਖਰਜੀ ਬਣਾ ਦਾਂਗੇ।
ਸਹੁੰ ਖਾ ਮੇਰੀ।
ਹਾਂ।
ਮੈਂ ਐਂ ਕਹਿੰਦੀ ਸੀਗੀ, ਮੇਰੀ ਭੈਣ ਨੂੰ ਵੀ ਥੋੜਾ ਗੁੱਡੀ ਮਰੂਤੀ ਵਾਂਗੂ ਕੋਈ ਰੋਲ ਦੇ ਦਿੰਦੇ ਕਾਸੇ ਦਾ।
ਕੋਈ ਇਹਦਾ ਇਹਨਾਂ ਦੇਖਣਾ, ਪਹਿਲਾਂ ਤੁਹਾਨੂੰ ਲੈ ਕੇ ਜਾਵਾਂਗੇ।
ਨੀ ਕਿਉਂ ਇਹਦੀਆਂ ਗੱਲਾਂ ਚ ਆਈ ਜਾਂਦੇ ਆ? ਗੱਪ ਤਾਂ ਛੱਡੀ ਜਾਂਦਾ ਇਹ
ਤੁਸੀਂ ਨਾ
ਚੁੱਪ ਕਰ ਜਾ।
ਹੁਣੇ ਗਿਆ ਸੀਗਾ।
ਤੁਸੀਂ ਸ਼੍ਰੀ ਦੇਵੀ ਨੂੰ ਮਾਤ ਪਾ ਦੋਗੇ, ਬਿਲਕੁਲ ਸ਼੍ਰੀ ਦੇਵੀ ਨੂੰ ਮਾਤ ਪਾ ਦੋਗੇ। ਹਾਂ, ਸ਼੍ਰੀ ਦੇਵੀ ਨੂੰ ਤਾਂ ਮੈਂ ਮਾਤ ਪਾਤੀ ਸੀ ਹੈ, ਲੋਕ ਮੇਰੇ ਨਾਲ ਫੋਟੋਆਂ ਖਿਚਾਉਣ।
ਹਾਏ ਮੈਂ ਮਰ ਜਾ। ਸਹੁੰ ਖਾ ਮੇਰੀ।
ਹੋਰ ਤੇਰੀ ਸਹੁੰ।
ਤੇ ਮੁਸ਼ਕ ਨਹੀਂ ਮਾਰੀ ਤੇਰੇ ਚੋਂ?
ਉਹ ਯਾਰ ਇਹ ਤੁਸੀਂ ਇਹ ਨਾ ਦੇਖੋ ਕਾਲਾ ਹੈ, ਉੱਥੇ ਜਾ ਕੇ ਦੇਖੋ, ਉੱਥੇ ਮੇਰੀ ਰਿਸਪੈਕਟ ਇੰਨੀ ਹੈ ਬੰਬੇ 'ਚ।
ਅੱਛਾ।
ਹੂੰ, ਬਹੁਤ ਰਿਸਪੈਕਟ ਆ।
ਚੱਲ ਤੂੰ ਐਂ ਦੱਸ, ਮੇਰੀ ਭੈਣ ਦਾ ਜਿਹੋ ਜਿਹਾ ਫਿਗਰ ਆ, ਇਹਨੂੰ ਕੋਈ ਰੋਲ ਮਿਲੂਗਾ?
ਕੋਈ ਨਹੀਂ, ਦਵਾ ਦਾਂਗੇ, ਸੋ ਪਹਿਲਾਂ ਤੁਹਾਨੂੰ ਦਵਾਵਾਂਗੇ।
ਚੱਲ ਕੋਈ ਨਹੀਂ, ਚੰਗਾ ਲੱਗਿਆ ਮਿਲ ਕੇ।
ਹੂੰ।
ਗੱਪੀ ਦੀਆਂ ਗੱਲਾਂ ਚ ਆਈ ਜਾਂਦੇ।
ਗੱਪੀ ਨਹੀਂ ਹੈਗਾ ਜੀ, ਗੱਪੀ ਨਹੀਂ ਹੈਗਾ।
ਐ ਨਹੀਂ ਕਹਿੰਦੇ ਉਹ ਤਾਂ ਪੜਿਆ ਲਿਖਿਆ ਅਗਲੇ ਦੇ ਪੈਂਟ।
ਤੁਹਾਨੂੰ ਵੀ ਗੁੱਡੀ ਗੁੱਡੀ ਮਰੂਤੀ ਦੇ ਰੋਲ
ਹਾਂ।
ਅਰੇ ਤੈਨੂੰ ਉੱਥੇ ਕੱਢਿਆ ਹੋਣਾ ਧੱਕੇ ਮਾਰ ਮਾਰ ਕੇ।
ਦਵਾਵਾਂਗੇ ਤੁਹਾਨੂੰ। ਚੰਗਾ ਜੀ, ਬਾਏ ਬਾਏ। ਬਾਏ ਬਾਏ ਜੀ, ਬਾਏ ਬਾਏ।
ਚੁੱਪ ਕਰ ਜਾ। ਪੈਂਟ ਸ਼ਰਟ ਪਾਈ ਹੋਈ ਆ ਉਹਦੇ।
ਕਲੂ ਜਾ ਬਾਹਲਾ।
ਬਹੁਤ ਹੀ ਜਨਾਨੀਆਂ ਲੱਗੀਆਂ ਹੋਈਆਂ ਹੈ। ਮੈਂ ਬੇਵਕੂਫ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ 'ਚ ਮਜ਼ਾ ਹੀ ਬਹੁਤ ਆ ਰਿਹਾ ਹੈ ਕਿ ਬੰਬੇ ਆ ਗੱਪੀ, ਇਹਨਾਂ ਨੂੰ ਪਤਾ ਲੱਗ ਬਠਿੰਡੇ ਵਾਲਾ ਹੈ, ਬੰਬੇ ਦੀ ਆ ਜਾ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਜਾ ਕੇ ਹੁਣ ਪੂਰੇ ਲਵੇ ਛੱਡਦੇ ਆਪਾਂ ਲੰਮੀਆਂ ਲੰਮੀਆਂ ਹੂੰ, ਪੂਰੇ ਆ ਅਮਰੀਸ਼ ਪੁਰੀ ਮਿਲਿਆ ਅੱਜ ਲਵੇ ਇਹ ਸਿੱਟਣੀਆਂ ਨੇ। ਉਹਨੂੰ ਕਹਤਾ ਮੈਂ ਵੀ ਸੋਹਣੀ ਸ੍ਰੀ ਦੇਵੀ ਨੂੰ ਮਾਤ ਪਾ ਦੇਣੀ, ਉਹ ਚੌੜੀ ਹੋ ਗਈ ਇੰਨੇ ਚ ਹੈ, ਇਹਨੇ ਚ ਚੌੜੀ ਖੁਸ਼ ਹੋ ਗਈ ਵੀ ਹਾਂ ਹਾਂ, ਸ੍ਰੀ ਦੇਵੀ ਨੂੰ ਪਤੰਦਰ ਨਹੀਂ ਤਾਂ ਕਿੱਥੇ ਮਾਤ ਪਾ ਦੇਣੀ, ਤਾਂ ਮੈਂ ਹੀ ਪਾ ਸਕਦਾ, ਮਾਤ ਜਿਹਨੂੰ ਪਾ ਸਕਦਾ। ਚੱਲ ਪੂਰੇ ਲਵੇ ਚੱਲ।
ਉਹ ਕਾਲਾ ਪਤਾ ਨਹੀਂ ਕਿੱਧਰ ਗਿਆ, ਕਹਿੰਦਾ ਪਤੌੜ ਖਾਣੇ ਨੇ, ਪਤੌੜਾਂ ਵੇ ਉਹ ਨਹੀਂ ਆਇਆ ਪਤੰਦਰ ਆ ਵੀ ਵਿਆਹ 'ਚ ਨਹੀਂ ਡਿੱਗਿਆ, ਇੰਨਾ ਸ਼ੁਕਰ ਬਾਅਦ 'ਚ ਡਿੱਗ ਗਿਆ। ਉਹ ਐ ਨਹੀਂ ਸ਼ਰਾਬੀ ਸ਼ਰੂਬੀ ਐ ਨਹੀਂ ਪਤਾ ਵਿੱਚ ਦੱਬੇ ਜਾਂਦੇ ਵਿੱਚ, ਉਹਦਾ ਵੀ ਕੰਮ ਕਰਨਾ ਪਊ। ਜੇ ਕਾਲਾ ਹੁੰਦਾ ਮਾੜਾ ਮੋਟਾ ਤਾਂ ਕੰਮ ਕਰਾਉਂਦਾ ਹੀ। ਉਹ ਪਤੰਦਰ ਦੱਸ ਕੀ ਨਹੀਂ ਆ ਕਿੱਧਰ ਗਿਆ। ਕਾਲੇ ਦਾ ਵੀ ਕੋਈ ਪਤਾ ਨਹੀਂ ਲੱਗਦਾ, ਕਿਤੇ ਬੰਬੇ ਜਾ ਵੜਦਾ, ਕਿਤੇ ਕਿਤੇ ਜਾ ਵੜਦਾ। ਪਤੰਦਰ ਖੁੱਲੀਆਂ ਡੋਰਾਂ ਤੇ ਹੋ ਗਿਆ, ਕੋਈ ਕਿਸੇ ਦਾ ਡਰ ਭੋਈ ਨਹੀਂ ਸੀ। ਤੇ ਮੈਂ ਤਾਂ ਜਵਾਕ ਜੀ ਨੂੰ ਆਖਿਆ ਸੀ ਕੰਮ ਕਰਵਾ ਦੇ ਓਏ, ਬਸ ਕਾਹਨੂੰ ਤੇਰੀ ਦੀ ਉਹ ਕੁੱਡਾ ਵੱਡਾ ਸਾਪੜਾ ਬੈਠਾ ਭੈਣ ਚੋਦ ਮਾਰਿਆ ਯਾਰ ਇਹਦੀ।
ਓਏ ਆਪਣੀ ਸਾਰਾ ਡਿੱਗਿਆ ਯਾਰ। ਓਏ
ਉਹ ਕਰਿਆ, ਉਹ ਭੱਜ ਕੇ ਭੱਜੋ, ਸੱਪ।
ਅੱਛਾ ਸੱਪ ਆ। ਮੈਂ ਡਰ ਗਿਆ, ਮਾਂ ਕਿਤੇ ਪਤਾ ਨਹੀਂ ਮੇਰੇ ਮਾਰ ਆ ਰਿਹਾ।
ਓਏ ਕੰਜਰਾ, ਮੈਂ ਸੱਪ ਦੇ ਮਾਰਦਾ ਸੀ, ਇੱਥੇ ਸੀ ਸੀ ਕਰੀ ਜਾਂਦਾ ਸੀ।
ਕਿੱਥੇ ਕਿੱਥੇ? ਉਹ ਕਿਤੇ ਦਿਸ ਨਹੀਂ ਰਿਹਾ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਹੁਣ ਨਹੀਂ ਮਿਲਦਾ, ਹੁਣ ਨਹੀਂ ਮਿਲਦਾ।
ਹੈ ਉਹ ਇਹਦਾ ਖੱਡ ਚ ਵੜ ਗਿਆ ਓਏ।
ਉਹ ਕਾਹਨੂੰ ਮਾਰਨਾ, ਸ਼ਿਵਜੀ ਦਾ ਹੈ ਉਹ ਹੈ ਜੀਵ ਹੈ ਉਹ।
ਉਹ ਕਿਹੜਾ ਸਿਬਜੀ ਦਾ ਹੁਣ ਮਾਰਦਾ ਡੰਗ, ਉਹ ਸਿਬਜੀ ਦਾ ਨਾਲੇ ਹੋਰ ਹੁਣ ਮਾਰਦਾ ਡੰਗ ਉਹਦੀ ਬਣਾ ਦਿੰਦਾ।
ਚੱਲ ਆ ਜਾ, ਕੋਈ ਨੀ, ਕੋਈ ਨੀ, ਆ ਜਾ। ਨਹੀਂ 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 ਮਾਰਨਾ ਨਹੀਂ। ਪਾ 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 ਪਾਪ ਹੁੰਦਾ ਪਾਪਾ। ਆ ਜਾ ਆ ਜਾ ਆ ਜਾ।
ਪਾਪ ਹੁੰਦਾਗਾ। ਤੂੰ ਤਾਂ ਬਹੁਤ ਬੰਬੇ ਵਾਲੇ ਦੇ ਮਗਰ ਲੱਗ ਗਿਆ। ਤੂੰ ਵਿਆਹ ਵਾਲੇ ਦਿਨ ਕਿੱਧਰ ਭੱਗਿਆ ਸੀ ਓਏ?
ਕੋਈ ਨੀ, ਇੱਕ ਮਿੰਟ ਦੱਸਦਾ, ਪਹਿਲਾਂ ਇਹਨੂੰ ਤਰ, ਇਹਨੂੰ ਤਰ।
ਓਏ ਤਾਂ ਧਰ ਦੂੰਗਾ ਧਰਤਾ ਐ ਚਾ ਐਡਾ ਵਧੀਆ ਪ੍ਰੋਗਰਾਮ ਕੀਤਾ ਸੀਗਾ, ਤੂੰ ਤਾਂ ਦੱਸ ਕੇ ਨਹੀਂ ਨਾ ਕ- ਦੱਸ ਕੇ ਗਿਆ।
ਨਾ, ਤੈਨੂੰ ਦੱਸਦਾ ਮੈਂ, ਇੱਕ ਮਿੰਟ। ਮੈਨੂੰ ਯੋਗਰਾਜ ਨੇ ਸੱਦਿਆ ਸੀਗਾ, ਆਉਂਦੇ ਹੋਏ ਮੈਨੂੰ ਮਿਲਿਆ ਸੀ।
ਅੱਛਾ, ਕੀ ਕਹਿੰਦਾ ਸੀ ਓਏ?
ਹਾਂ, ਉਹ ਸਿਕੰਦਰਾ ਫਿਲਮ ਦਾ ਸ਼ੂਟ ਕਰ ਰਹੀ ਸੀ ਉਹ ਉਹ ਮੈਨੂੰ ਬੁਲਾਇਆ ਸੀ।
ਅੱਛਾ ਅੱਛਾ, ਕੀ ਕਹਿੰਦਾ ਸੀਗਾ?
ਹਾਂ ਹਾਂ ਹਾਂ, ਮੈਨੂੰ ਘਰੇ ਚ- ਚਾਹ ਪਾਣੀ ਪਿਆ ਕੇ ਤੋਰਿਆ। ਉਹ ਉਹ ਤੂੰ ਇੱਥੇ ਸੱਪ ਤੋਂ ਡਰਦਾ, ਉਹ ਸੱਪ ਤੋਂ ਡੰਗ ਮਰਵਾਉਂਦਾ।
ਅੱਛਾ, ਤੈਨੂੰ ਚਾਹ ਪਿਆਤੀ ਸੀ ਉਹਨਾਂ ਨੇ? ਅੱਛਾ ਯਾਰ,
ਉਹਦੇ ਚ ਪੱਚੀ ਬੰਦਿਆਂ ਜਿੰਨੀ ਜਾਨ ਆਉਂਦੀ ਆ।
ਉਹ ਮੈਂ ਤਾਂ ਆਖਿਆ ਨਹੀਂ, ਕਹਿੰਦੇ ਡੁਪਲੀਕੇਟ ਜੇ ਹੁੰਦੇ ਹੈਗੇ।
ਉਹ ਡੁਪਲੀ ਡੁਪਲੀਕੇਟ ਨਹੀਂ, ਅਸਲੀ ਲੜਾਉਂਦਾ ਅਸਲੀ ਜਮਾ।
ਤੂੰ ਦੇਖਿਆ ਜਮਾ?
ਮੈਨੂੰ ਕਹਿੰਦਾ ਤੂੰ ਵੀ ਲੜਾਉਣਾ? ਮੈਂ ਮੇਰੇ ਤਾਂ ਵਾਧੂ ਜਾਣਾ ਬਈ, ਮੈਂ ਨੀ ਲੜਾਉਣਾ।
ਤੂੰ ਤੂੰ ਵੀ ਮਨਵਾ ਲੈਂਦਾ ਉਹ ਇੱਕ ਡੰਗ ਜਾ
ਮੈਂ ਕਹਿੰਦਾ ਓਏ ਬਦਮਾਸ਼ਾ ਲੜਾ ਕੇ ਤਾਂ ਦੇਖ। ਉਹ ਮਹਾ ਨਹੀਂ ਨਹੀਂ, ਮੈਂ ਨਹੀਂ ਲੜਾਉਣਾ ਬਈ।
ਕੀ। ਅੱਛਾ, ਹਾਂ, ਤੇਰੇ ਨਾਲ ਗੱਲਾਂ ਕਰਦਾ ਸੀ ਓਏ।
ਹਾਂ, ਗੱਲਾਂ ਕਰਦਾ ਸੀ, ਮੰਜਾ ਤਾਂ ਲਿਆ।
ਮੰਜਾ ਮੰਜਾ ਇੱਥੇ ਹੀ ਬਹਿ ਜਾ, ਮੰਜੇ ਦਾ ਵਿਆਹ ਵਾਲੇ ਲੈ ਗਏ ਜਿਨ੍ਹਾਂ ਦੀ ਲਿਆਤੇ ਸੀ ਆਪਾਂ ਨੇ ਫੜ ਕੇ।
ਅੱਛਾ, ਤੇ ਅੱਜ ਕਿਵੇਂ ਸੁਣ ਸਰਾਈ ਜੀ ਆ, ਕੋਈ ਦੀ ਨਹੀਂ ਕਰੇ?
ਉਹ ਬਹੂ ਲੈਣ ਗਏ ਨੇ, ਬਹੂ ਲੈਣ ਗਏ, ਮੈਂ ਘਰੇ ਇਕੱਲੇ ਹੀ ਐ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ। ਤੇ ਓਹੋ, ਚਲੋ
ਆਇਆ ਬਹਿ ਜਾ ਇੱਥੇ ਘਰੇ।
ਚਾਹ ਚੂ ਫਿਰ ਪੈਂਦਾ ਨਹੀਂ
ਚਾਹ ਚੂਹ ਦਾ ਕੋਈ ਇੰਤਜ਼ਾਮ ਨਹੀਂ ਹੈਗਾ ਲੈ, ਆਉਣਗੇ ਫੇਰ ਤੈਨੂੰ ਮਠਿਆਈ ਖਵਾਉਂਗਾ।
ਪਰ ਸ਼ਾਮ ਨੂੰ। ਪਤੌੜ ਨਹੀਂ, ਪਕੌੜੇ ਕਿਹਾ ਕਰ ਹੈ। ਹੁਣ ਤਾਂ ਪਹਿਲਾਂ ਸੀ, ਪਹਿਲਾਂ ਕਹਿੰਦੇ ਪਤੌੜ ਪਤੌੜ, ਅੱਜ ਮੈਂ ਤਾਂ ਹੁਣ ਸਿੱਖ ਕੇ ਆਇਆ, ਪਕੌੜੇ ਕਹਿੰਦੇ ਇਹਨਾਂ ਨੂੰ ਹੈ।
ਓਏ ਉਹ ਬਚੇ ਪਏ ਨਾ ਉਹ ਪਤੌੜ ਆਪਣੇ।
ਅੱਛਾ, ਹੁਣ ਮੈਨੂੰ ਬੇਹੇ ਖਵਾਏਗਾ ਉਹ ਯਾਰ।
ਓਏ ਗਰਮ ਕਰ ਲਾਂਗੇ, ਬੇਹੇ ਬੁਹਾ ਦਾ ਕੀ ਹੁੰਦਾਗਾ।
ਨਹੀਂ ਨਹੀਂ, ਆਪਾਂ ਬੇਹੀ ਚੀਜ਼ ਬਿਲਕੁਲ ਖਾਣੀ ਛੱਡਤੀ। ਹੂੰ ਹੂੰ ਪਿੰਡਾਂ 'ਚ ਦੇਖ, ਪਿੰਡਾਂ 'ਚ ਰਹਿ ਕੇ ਪਤਾ ਨਹੀਂ ਲੱਗਦਾ।
ਅੱਛਾ ਯਾਰ, ਓਏ ਤਾਂ ਤੜਕੇ ਉੱਠ ਕੇ ਤੂੰ ਤਾਂ, ਓਏ ਤੂੰ ਤਾਂ ਤੜਕੇ
ਮੈਂ ਹੁਣ ਬੰਬੇ ਬੰਬੇ ਰਹਿ ਕੇ ਆਇਆ ਮੈਂ, ਦੇਖੋ ਉੱਥੇ ਦੇ ਸਭ ਨੂੰ ਮਿਲਦਾ ਸੀ। ਲਾ ਲਾ ਵੀ ਉੱਥੇ ਪੰਜਾਬ ਦੀਆਂ ਚੀਜ਼ਾਂ ਨੂੰ ਫੋਲੋ ਕਰਦੇ ਨੇ, ਪਰ ਬੋਲੀ ਉਹ ਆ।
ਭਰਾਵਾ ਤੂੰ ਤਾਂ ਗੱਲ ਹੀ ਨਹੀਂ ਕਰਨ ਦਿੰਦਾ ਓਏ।
ਮੈਂ ਇੱਕ ਮਿੰਟ ਗੱਲ ਸੁਣ, ਮੈਂ ਸਵੇਰੇ ਸਵੇਰੇ ਜਾਵਾਂ, ਅਮਰੀਸ਼ ਪੁਰੀ ਦਾਤਣ ਕਰੀ ਜਾਵੇ।
ਅੱਛਾ ਅੱਛਾ ਅੱਛਾ, ਫੇਰ ਤੈਨੂੰ ਬੋਲ ਮਾਰਿਆ ਹੋਊ, ਚਾਹ ਪੀ ਲੈ।
ਹਾਂ, ਮੈਂ ਉਹਨੂੰ ਬੁਲਾਤਾ, ਮਾ ਸਤਿ ਸ੍ਰੀ ਅਕਾਲ ਜੀ, ਕਹਿੰਦਾ ਮੁਗੈਂਬੋ ਖੁਸ਼ ਹੁਆ।
ਅੱਛਾ ਅੱਛਾ, ਐ ਐ ਵੀ ਉਹ ਫਿਲਮਾਂ ਜਾਂ ਵਾਂਗੂ ਕਰਦਾ ਹੁੰਦਾ ਸੀ, ਮੰਗੈਂਬੋ ਖੁਸ਼ ਹੁਆ।
ਹੋਰ ਹਾਂ ਹਾਂ ਹੋਰ ਹੋਰ ਹਾਂ, ਮਾ ਠੀਕ, ਕਹਿੰਦਾ ਹੋਰ ਕਾਲੇ ਠੀਕ ਆ?
ਹਾਂ, ਅੱਛਾ ਅੱਛਾ, ਤੇਰਾ ਨਾਮ ਕਿਵੇਂ ਪਤਾ ਲੱਗ ਗਿਆ ਇਹਨੂੰ ਓਏ?
ਮ- ਮਾ ਠੀਕ ਆ ਜੀ, ਠੀਕ ਆ। ਉਹ ਜਾਣਦੇ ਆ ਮੈਨੂੰ, ਸਾਰੇ ਜਾਣਦੇ ਆ।
ਅੱਛਾ, ਤੇ ਮੈਨੂੰ ਲੈ ਕੇ ਚੱਲ ਭਰਾਵਾ, ਅਮਰੀਸ਼ ਪੁਰੀ ਨੂੰ ਤਾਂ ਦੇਖਣਾ ਓਏ।
ਹੋਰ ਤੇ ਅਮਰੀਸ਼ ਪੁਰੀ ਦਿਖਾ ਦਾਂਗੇ ਤੈਨੂੰ।
ਬਾਹਲਾ ਉਹ ਸੰਜਾ- ਜਿਹੜਾ ਦੇਵਗਨ ਨਾ ਨਹੀਂ, ਉਹ ਟੰਬਲੀ ਜੀ ਵਜਾਉਂਦਾ ਹੁੰਦਾ ਗਾ ਤੂੰ ਜੀ ਲੈ ਕਿਛ ਵਾ ਇੰਜ ਕਰਦਾ ਹੁੰਦਾ ਨਾ
ਹਾਂ, ਉਹ ਦਿਲ ਜਲੇ ਆ, ਦਿਲ ਜਲੇ ਫਿਲਮ ਆ। ਹਾਂ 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 ਹਾਂ, ਦਿਲ ਜਲੇ। ਉਹਦੇ ਚ ਕਹਿੰਦਾ ਹੁੰਦਾ ਗਾ, ਇਹ ਨਹੀਂ ਕੀ ਕਹਿੰਦਾ ਹੁੰਦਾ ਯਾਰ, ਮੇਰੇ ਦਿਮਾਗ ਚੋਂ ਭੁੱਲ ਗਿਆ ਹੁਣ।
ਉਹ। ਤੂੰ ਤਾਂ ਭੁੱਲਣਾ ਨਹੀਂ ਚਾਹੀਦਾ ਤੈਨੂੰ ਤਾਂ।
ਹੂੰ
ਮੈਂ ਤਾਂ ਚੱਲ ਹੁਣ ਖੇਤੀਬਾੜੀ ਚ ਆਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ, ਅਸੀਂ ਤਾਂ ਆਹ ਡਾਇਲੌਗ ਜੇ ਸੁਣਦੇ ਹੁੰਦੇ ਸੀ।
ਹੂੰ ਐ ਤਾਂ ਹੁਣ ਬੀਸੀਆਰ ਤੇ ਤੈਨੂੰ ਪਤਾ ਦੇਖਦੇ ਹੀ ਰਹਿੰਦੇ ਆਪਾਂ ਹੈ।
ਅੱਛਾ ਓਏ, ਤੂੰ ਘਰੇ ਤਾਂ ਤੜਕੀ ਉੱਠਣ ਸਾਰ ਪਹਿਲਾਂ ਰੋਟੀਆਂ ਨੂੰ ਬੀਆਂ ਨੂੰ ਭੱਜਦਾ ਹੁੰਦਾ ਸੀ, ਉਹ ਉੱਥੇ ਕਿਵੇਂ ਸਾਰਿਆ ਓਏ?
ਪਹਿਲਾਂ ਆਪਾਂ ਏਦਾਂ ਸੀ, ਹੁਣ ਨਹੀਂ।
ਉੱਥੇ ਸਵੇਰੇ ਸਵੇਰੇ ਨਾਸ਼ਤਾ ਕਹਿੰਦੇ ਆ, ਨਾਸ਼ਤਾ ਤੜਕੀ ਤੜਕੇ ਉੱਠ ਕੇ, ਹਾਂ ਉਹਨੂੰ ਨਾਸ਼ਤਾ ਕਹਿੰਦੇ ਆ।
ਅੱਛਾ, ਇਹ ਨਾਸ਼ਤਾ ਕੀ ਹੁੰਦਾ ਓਏ?
ਨਾਸ਼ਤਾ ਪਿੰਡ 'ਚ ਤਾਂ ਆਪਣੇ ਨਾਸ ਮਾਰਦੇ ਆ ਸਵੇਰੇ ਸਵੇਰੇ ਵੀ ਦਸ ਰੋਟੀਆਂ ਖਾਓ, ਉੱਥੇ ਬਸ ਦੋ ਪਰੌਂਠੇ।
ਨਾਸ਼ਤਾ ਅੱਛਾ ਅੱਛਾ, ਉਹ ਕੌਣ ਕਮਾਉਂਦਾ ਸੀ ਤੈਨੂੰ?
ਹਾਂ ਵਾਹ ਜੀ ਵਾਹ, ਵਾਧੂ ਰੱਖੀਆਂ ਹੋਈਆਂ ਐਕਟਰਨੀਆਂ।
ਤੈਂ?
ਉਹ ਨਹੀਂ, ਮੈਂ ਨਹੀਂ, ਐਕਟਰਾਂ ਨੇ, ਮੈਂ ਉਹਨਾਂ ਦੇ ਨਾਲ ਰਹਿੰਦਾ ਸੀਗਾ।
ਅੱਛਾ ਅੱਛਾ ਅੱਛਾ, ਫਿਰ ਉਹਨੇ?
ਅਮੀਰ ਖਾਨ ਦੀ ਗੱਲ ਸੁਣ ਲੈ ਹੁਣ ਤੂੰ। ਹਾਂ, ਉਹ ਪਤੰਦਰ ਇਹ ਯਾਰ ਹੈ, ਸਲਮਾਨ ਖਾਨ ਨੇ ਆਪਦਾ ਬੰਦਾ ਭੇਜਤਾ ਲੱਸੀ ਲੈਣ, ਉਹਨੇ ਲੱਸੀ ਨਹੀਂ ਪਾਈ।
ਅੱਛਾ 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 ਅੱਛਾ, ਉਹਨਾਂ ਦੀ ਮੈਂ ਸਹਿ ਹੁੰਦੀਆਂ ਨੇ।
ਉਹ ਸਲਮਾਨ ਖਾਨ ਕੀ ਮੈਸ ਮਿਲੀ ਨਹੀਂ, ਉਹਨਾਂ ਨੇ ਰਿੜਕੀ ਨਹੀਂ। ਔਰ ਹੈਗੀਆਂ ਨੇ ਨਾ ਸਭ ਕੁਛ ਆ, ਪੰਜਾਬ ਵਾਲੀਆਂ ਚੀਜ਼ਾਂ ਸਾਰੀਆਂ ਰੱਖਦੇ ਆ ਉਹ। ਤੇ ਮੈਂ ਮੈਂ ਵਗ ਗਿਆ, ਮੈਂ ਲੰਘਿਆ ਜਾਵਾਂ, ਮੈਨੂੰ ਕਹਿੰਦਾ ਹੋਰ ਕਾਲੇ ਬਈ।
ਮੈਂ ਤਾਂ ਕਿਤੇ ਮੈਂ ਤਾਂ ਕਿਤੇ ਪਿੰਡ। ਅੱਛਾ, ਭੈਣ ਤੇ ਤੈਨੂੰ ਤਾਂ ਸਾਰੇ ਹੀ ਜਾਣਦੇ ਨੇ ਓਏ।
ਹਾਂ ਅਮੀਰ ਖਾਨ, ਹਾਂ ਮੈਨੂੰ ਕਹਿੰਦਾ ਆ ਜਾ ਲੱਸੀ ਪਿਲਾਵਾਂ। ਮੇਰੇ ਮੂਹਰੇ ਅੱਡਾ ਗਲਾਸ ਧਰਤਾ, ਪਿਆ ਕਿਵੇਂ ਕਰੜ ਕਰੜ ਕਰ।
ਅੱਛਾ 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 ਅੱਛਾ
ਮੈਂ ਆਖਿਆ, ਮੈਂ ਕਿਹਾ ਬਈ ਮੈਂ ਸਲਮਾਨ ਖਾਨ ਦਾ ਬੰਦਾ ਆਇਆ ਸੀ ਇੱਕ ਦਿਨ, ਕਹਿੰਦੇ ਕਿ ਤੂੰ ਲੱਸੀ ਦਿੰਦਾ ਨਹੀਂ ਕਿਸੇ ਨੂੰ।
ਅੱਛਾ ਯਾਰ,
ਤੇ ਕਹਿੰਦਾ ਬਈ ਉਹਨਾਂ ਨੇ ਬਣਦੀ ਨੀ, ਕਹਿੰਦਾ ਅੰਦਾਜ਼ ਫਿਲਮ ਵੇਲੇ ਖਿੱਟ ਜੀ ਹੋ ਗਈ ਸੀ, ਅੰਦਾਜ਼ ਆਪਣਾ ਆਪਣਾ ਬਣਾਈ ਸੀ ਉਹਨਾਂ ਦੇ ਇਕੱਠਿਆਂ ਦੀ।
ਅੱਛਾ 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 ਅੱਛਾ।
ਉਹ ਵੀ ਕਹਿੰਦਾ ਮੈਂ ਮੈਂ ਨਹੀਂ ਚੀਜ਼ ਮੰਗਣ ਜਾਂਦਾ ਕਿਸੇ ਦੇ।
ਤੂੰ ਤਾਂ ਬਾਹਲਾ ਪਤੰਦਰਾ ਸਾਰੇ ਐਕਟਰਾਂ ਦੇ ਜਾਇਆ ਓਏ।
ਕਹਿੰਦਾ ਮੈਂ ਨਾ ਲੱਸੀ ਲੱਸੀ ਉਹ ਕਿਸੇ ਨੂੰ ਪਤੰਦਰ ਪਾਉਂਦਾ ਨਹੀਂ, ਮੈਨੂੰ ਉਹਨੇ ਗਲਾਸ ਭਰ ਕੇ ਪਿਆ।
ਅੱਛਾ, ਬਾਟੀਆਂ ਨਹੀਂ ਹੈਗੀਆਂ ਸੀ ਇੱਥੇ?
ਪਾਟੀਆਂ ਬੂਟੀਆਂ ਨਹੀਂ ਉੱਥੇ, ਕੱਪ ਗਲਾਸ ਇਹ ਸਭ ਕੁਛ ਹੈਗਾ। ਬਾਕੀ ਕੰਚ ਕੰਚ ਦੇ ਗਲਾਸ ਐਡੇ ਸੋਹਣੇ ਸੋਹਣੇ ਐ ਜਗਦੇ ਨੇ, ਵਿੱਚ ਚਾਨਣ ਹੁੰਦਾ ਉਹਨਾਂ ਚਾਨਣ।
ਬਾਟੀਆਂ ਫਿਰ ਜਾਣਦੇ ਨਹੀਂ ਉਹ? ਅੱਛਾ, ਕਰੰਟ ਨਹੀਂ ਮਾਰਿਆ ਓਏ?
ਹਾਂ ਉਹ ਕਰੰਟ ਲਾਈਟ ਨਾਲ ਨਹੀਂ, ਉਹ ਤਾਂ ਵੈਸੇ ਹੀ ਸੈੱਲਾਂ ਤੇ ਚੱਲਦੇ ਆ ਬਸ।
ਅੱਛਾ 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 ਅੱਛਾ।
ਹਾਂ ਤੇ ਹੁਣ ਤੂੰ ਚਾਹ ਪਾਣੀ ਤਾਂ ਪਿਆਉਂਦਾ ਨਹੀਂ, ਚੱਲ ਸ਼ਾਮ ਹੋ ਰਹੀ ਆ, ਫਿਰ ਪੈਗ ਪੁੱਗ ਤਾਂ ਲਵਾਏਂਗਾ।
ਜਿਹੜਾ ਪੈਗ ਪਤੰਦਰਾ ਪਾਈ ਸੀ ਉਹ ਖਰਾਬ ਹੋ ਗਈ,
ਖਰਾਬ ਹੋ ਗਈ।
ਉਹ ਤਾਂ ਮੁਸ਼ਕ ਮਾਰਨ ਲੱਗੀ।
ਕੱਦੀ ਉਹ ਇੱਕ ਅੱਧੀ ਤਾਂ ਪਈ ਹੋਊ ਕੋਈ।
ਚੂਹਾ ਡਿੱਗ ਗਿਆ ਸੀ ਵਿੱਚ, ਹੱਥ ਮਾਰਨਾ ਜਦੋਂ ਮੈਂ ਗਿਆ ਕਿਤੇ ਉਹ ਭੁੱਲ ਗਿਆ ਢੱਕਣ ਜਾਂ ਲਾਉਣਾ, ਚੂਹਾ ਵਿੱਚ ਡਿੱਗ ਗਿਆ।
ਚਲ ਹੋ ਲਿਆ ਫਿਰ, ਚੱਲ ਬਾ ਲਿਆ ਠੇਕੇ ਤੋਂ ਲਿਆ
ਪੈਸੇ ਕਹਿੰਦੇ
ਤੇ ਲਵੇ।
ਉਹ ਭੈਣ ਚ ਵਿਆਹ ਚ ਲੱਗੇ ਮੇਰੇ ਤਾਂ ਸਾਰੇ ਗੀਜੇ ਫਰੋਲ ਲਏ ਜਵਾਕ ਜੇ ਨੇ, ਛੱਡੇ ਹੀ ਨਹੀਂ ਕੁਛ ਉਹਨੇ।
ਚਲੋ ਹੂੰ।
ਕੋਈ ਬਚੀ ਸੂਚੀ ਉਰਾ ਭਰਾ ਕਿਤੇ ਉਹ ਬੋਤਲਾਂ ਚ ਇਕੱਠੀ ਕਰ ਲਾਂਗੇ ਆਪਾਂ, ਜਿਹੜੀ ਬਚੀ ਬਚੀ ਆ ਜਾ।
ਚੱਲ ਦੇਖ, ਚੱਲ ਦੇਖ ਚੱਲ। ਹਾਂ ਆਪਣਾ ਮੇਰਾ ਉਹ ਬੈਗ ਕਿੱਥੇ ਪਿਆ?
ਓਏ ਝੋਲਾ ਜਾ ਉੱਥੇ ਪਿਆ ਓਏ।
ਉਹ ਮੈਂ ਇੱਕ ਮਿੰਟ ਚੇਂਜ ਕਰ ਲਾਂ ਮੈਂ ਕੱਪੜੇ।
ਬੈ ਚੈਨ ਆਪਣੇ ਤਾਂ ਸਾਈਕਲ ਦੀ ਹੈ ਹੀ ਨੀ ਗੀ,
ਉਹ ਚੇਨ ਨਹੀਂ, ਚੇਂਜ ਚੇਂਜ ਮਤਲਬ ਕਿ ਬਦਲ ਕੇ ਆਉਣੇ ਕੱਪੜੇ,
ਕਿਹਨੇ ਬਦਲ ਕੇ ਆਉਣੇ ਨੇ
ਮੈਂ ਬਦਲ ਕੇ ਆਉਣੇ ਆ, ਫਿਰ ਚੱਲਦੇ ਆਪਾਂ।
ਕੱਪੜੇ? ਐਂ ਵੀ ਬੱਚੇ ਚੇਂਜ ਹੋ ਜਾਂਦੇ ਨੇ ਓਏ। ਕਾਲਾ ਕਹਿੰਦਾ ਮੈਂ ਚੇਂਜ ਹੋ ਕੇ ਆਉਣਾ ਗਾ, ਮੈਂ ਤੂੰ ਚੇਂਜ ਹੋ ਜਾ ਭਰਾਵਾ, ਮੈਂ ਪਸ਼ੂਆਂ ਨੂੰ ਆਟਾ ਯਾਰ ਆਇਆ ਹੋਣਾ। ਉਹ ਵਿਆਹ ਵਾਲੇ ਕਿਹੜੇ ਝਾਕਦੇ ਨੇ ਤੇਰੇ ਕਨੀ, ਇਹ ਤਾਂ ਮੈਨੂੰ ਹੀ ਰਲਾਉਣਾ ਪਊ ਆਟਾ। ਖਾ ਲਾ ਖਾ ਲਾ, ਹੱਥ ਨੇ ਦੁੱਧ ਵੀ ਚੋਣਾ। ਜਰਾ ਦੇ ਦਿਆ ਕਰ ਥੋੜਾ ਮੋਟਾ ਵੱਧ, ਉਹ ਤਾਂ ਮੇਰੇ ਨਾਲ ਲਿਹਾਜ਼ ਵੀ ਨੀ ਵਰਤਦੀ। ਹਾਂ, ਕਿੰਨੇ ਵਾਰ ਮੈਂ ਧਾਰ ਚੋਈ ਆ, ਮੇਰੇ ਵਰੀ ਤਾਂ ਲੱਤ ਹੀ ਮਾਰਦੀ ਆ। ਉਹਦੇ ਮਾਰਿਆ ਕਰ, ਇਹਦਾ ਕੱਖ ਨੀ ਤੈਨੂੰ ਉਹ ਨੀ ਆਟਾ ਨੀ ਪਾਉਂਦਾ। ਮੈਂ ਤੇ ਕਿੰਨਾ ਆਟਾ ਪਾਇਆ ਤੇਰੇ ਮੂੰਹ ਤੇ ਵੀ ਲਾਤਾ। ਇਹ ਸਾਲੇ ਦੀ ਫਿਰ ਵੀ ਅੱਖਾਂ ਕੌੜ ਝਾਕਦੀ ਮੇਰੇ ਕਨੀ, ਪਤਾ ਨੀ ਕੀ ਇਹਦਾ ਦੇਣਾ ਲੈਣਾ ਅਗਲੇ ਪਿਛਲੇ ਦਾ ਜਨਮ ਦਾ। ਦੇਖ ਦੇਖ ਅੱਖ ਮਾਰਦੀ ਆ ਮੇਰੇ ਕਨੀ ਦਾ, ਇਹੋ ਜਿਹੇ ਐਕਸ਼ਨ ਕਰਦੀ ਹੈ ਤੂੰ।
ਉਹ ਕੀ ਗੱਲ ਪੂਰੀ ਹੱਥ ਜੇ ਕਿਵੇਂ ਝਾੜੀ ਜਾਂਦਾ?
ਓਏ ਸੰਨੀ ਰਲਾ ਕੇ ਆਇਆ, ਨਾਲੇ ਆਟਾ ਪਾ ਕੇ ਆਇਆ ਉਹਨੂੰ।
ਅੱਛਾ ਚੱਲ।
ਹੱਥ ਨੇ ਦੁੱਧ ਵੀ ਚੋਣਾ ਹੈ। ਉਹ ਆਹ ਤੂੰ ਕਾਲਾ ਜਿਹਾ ਕਿਵੇਂ ਪਾ ਲਿਆ ਓਏ ਕੁੜਤਾ ਜਿਹਾ?
ਕੁੜਤਾ ਨਹੀਂ ਹੈ, ਸ਼ਰਟ ਹੈ, ਸ਼ਰਟ।
ਓਏ ਰੰਗ ਮੇਚ ਦਾ ਪਾ ਲਿਆ ਇੱਕ ਦੂਜੇ ਦਾ, ਉਹ ਵਧੀਆ ਲੱਗਦਾ ਸੀ ਤੇਰੇ, ਉਹ ਪਹਿਲਾਂ ਵਾਲਾ ਪਾਇਆ ਹੋਇਆ।
ਇਹਦੀ ਵੀ ਗੱਲ ਦੱਸਦਾ ਸੀ, ਇਹ ਸ਼ਾਹਰੁਖ ਖਾਨ ਮਿਲ ਗਿਆ ਮੈਨੂੰ ਇੱਕ ਦਿਨ ਹੈ।
ਅੱਛਾ।
ਮੈਨੂੰ ਉਹਨੇ ਗਿਫਟ ਕਰੀ, ਕਹਿੰਦਾ ਹਾਂ ਇਹ ਸ਼ਰਟ ਸ਼ਾਹਰੁਖ ਖਾਨ ਨੇ ਗਿਫਟ ਕੀਤੀ ਆ।
ਆਹਾ, ਉਹ ਸ਼ਾਹਰੁਖ ਖਾਨ ਦੀ ਹੈ ਇਹ?
ਹੋਰ ਹੁਣ।
ਉਹਦੇ ਕੀ ਹੈ ਇਹਦੇ ਸ਼ਾਹਰੁਖ ਖਾਨ ਵਾਲਾ?
ਉਹ ਯਾਰ ਤੈਨੂੰ ਨਹੀਂ ਪਤਾ, ਜ- ਉਹ ਪਤਾ ਕਹਿੰਦਾ ਕਹਿੰਦਾ ਉਹ ਸਟਾਈਲ ਕਰਕੇ, "ਏ, ਕਾਲੇ मैं तुम्हें गिफ्ट करना चाहता हूँ।"
ਹੂੰ, ਤੂੰ ਆਖੇ ਲਿਆ ਦਿਓ ਜੀ।
ਮਾਂ ਮਾ ਕੀ ਕਹਿੰਦਾ, ਕਾਲੇ मैं तुम्हें ਸ਼ਰਟ ਗਿਫਟ करना चाहता हूँ।
ਹੂੰ, ਕਿਤੋਂ ਹੈ ਹੋਰ ਹੀ ਨਚਾਰਾਂ ਜਾਂ ਵਾਂਗੂ ਕਰਨ ਲੱਗ ਗਿਆ ਤੂੰ ਇਹ।
ਮਾ ਉਹ ਉਹਦਾ ਉਹਦਾ ਸਟਾਈਲ, ਉਹਦਾ ਸਟਾਈਲ। ਮੈਂ ਕਿਹਾ ਮਾ ਕੌਣ ਸੀ? ਕਹਿੰਦਾ अरे मेरी नकल मत उतारो। ਮਾਂ ਜੀ ਮੈਂ ਵੈਸੇ ਹੀ ਮਜ਼ਾਕ ਕਰਦਾ ਹੂੰ, ਮਜ਼ਾਕ।
ਅੱਛਾ। ਉਹਨਾਂ ਦੇ ਉਹਨਾਂ ਦੇ ਤਾਂ ਏਡੇ ਏਡੇ ਕੁੱਤੇ ਰੱਖੇ, ਕੁੱਤੇ ਨੇ ਮਗਰ ਪਏ ਤੇਰੇ।
ਮਾ- ਉਹ ਮਾ- ਮੇਰੀ ਰਿਸਪੈਕਟ ਕਰਦੇ ਸੀ, ਪੰਜਾਬ ਤੋਂ ਆਇਆ ਹੈ ਉਹ।
ਅੱਛਾ।
ਯਾਰ ਫਿਰ ਤੈਨੂੰ ਲੱਗਦਾ ਮੈਂ ਹੈ ਹੈ ਆ ਜਾ ਆ ਜਾ, ਤੁਰ ਕੇ ਚੱਲਦੇ ਆਪਾਂ ਠੇਕੇ ਤੇ ਚੱਲਦੇ ਹਾਂ, ਠੇਕੇ ਤੇ ਹੈਂ।
ਅੱਛਾ। ਕਿਤੇ ਉਹ
ਤੂੰ ਤਾਂ ਨਹੀਂ ਪਿਆਉਂਦਾ। ਠੇਕਾ ਹੈ ਸੇ- ਹੈ ਵੈਸੇ ਦੋ ਕਿਲੋਮੀਟਰ ਹੈ ਕਿ ਕਿਲੋਮੀਟਰ?
ਮੈਂ ਤਾਂ ਭਰਾਵਾ ਆਪਦੀ ਕੱਢ ਕੇ ਪੀਣਾ ਹੁੰਦਾ, ਨਾ ਤਾਂ ਮੈਂ ਅੱਜ ਤੱਕ ਠੇਕੇ ਤੇ ਗਿਆ। ਉਹ
ਫਿਰ ਤੈਨੂੰ ਆਖਿਆ ਉਹ ਪਿਆ ਦੇ ਮੈਨੂੰ, ਉਹ ਪਿਆ ਦੇ।
ਉਹਦਾ ਚੂਹਾ ਮਰ ਗਿਆ ਸੀ, ਤੈਨੂੰ ਆਖੀ ਤਾਂ ਜਾਂਦਾ ਉਹ ਡੋਲਤਾ।
ਉਹ ਲੈ ਆ ਜਾ, ਮੈਂ ਲਾ ਦਾਂਗਾ ਪੈਸੇ, ਮੈਂ ਲਾ ਦਾਂਗਾ, ਉਹ ਮੈਂ ਲਾ ਦਾਂਗਾ ਪੈਸੇ।
ਓਏ ਮੈਂ ਮੈਂ ਠੇਕੇ ਮੈਂ ਠੇਕੇ ਤੇ ਨਹੀਂ ਜਾਂਦਾ ਭਰਾਵਾ।
ਤੂੰ ਇੱਕ ਮਿੰਟ ਮੇਰੀ ਗੱਲ ਸੁਣ, ਉਰਾ ਬਈ ਜੀ, ਉਰਾ ਬਈ ਜੀ ਥੋੜਾ।
ਉਹ ਓਏ ਪਿੰਡ 'ਚ ਮੇਰੀ ਐਡੀ ਇੱਜ਼ਤ ਬਣੀ ਆ ਪਤੰਦਰਾ, ਤੂੰ ਗਾਲ ਦੇਂਗਾ ਜਮੀ।
ਓਏ ਉਹ ਉਹ ਨਹਿ- ਨਹਿਰ ਤੇ ਨਹਿ ਉਹ ਯਾਰ ਰਿਸਪੈਕਟ ਨਹੀਂ ਕਰਦਾ ਯਾਰ ਮੇਰੀ, ਸ਼ਾਹਰੁਖ ਖਾਨ ਨੂੰ ਰਿਸਪੈਕਟ ਕਰਦਾ, ਕਮਾਲ ਦਾ ਬੰਦਾ ਯਾਰ ਤੂੰ।
ਉਹ ਮੈਂ ਨਹੀਂ ਜਾਂਦਾ, ਉਹ ਕਾਲਿਆ ਤੂੰ ਹੀ ਵਗ ਜਾ। ਤੂੰ ਹੀ। ਓਏ ਉਹ ਕਰਦੇ ਹੋਣਗੇ ਇੱਥੇ, ਅਸੀਂ ਤਾਂ ਉਹੀ ਕੰਮ ਰੱਖਣਾ, ਤੂੰ ਉਹੀ ਸਾਡੇ ਵਾਸਤੇ ਤਾਂ ਕਾਲਾ, ਤੂੰ ਕੰਮ ਕਰ ਯਾਰ, ਤੂੰ ਲਿਆ ਜਿਹੜੀ ਲਿਆਉਣੀ ਆ ਪਊਆ ਵਧੀਆ। ਮੈਂ ਤਾਂ ਇੱਥੇ ਬੈਠਾਂਗਾ ਆ, ਮੈਂ ਨੂੰ ਲੈ ਜੂ, ਉਹ ਮੈਸਾਂ ਖੋਲ ਕੇ ਲੈ ਜੂ, ਭੈਣ ਦੇ ਘਰੇ ਤਾਂ ਕੋਈ ਹੈ ਨਹੀਂ।
ਯਾਰ ਕਮਾਲ ਕਰਦਾ ਇਹ, ਰਿਸਪੈਕਟ ਹੀ ਨਹੀਂ ਕਰਦਾ ਬਿਲਕੁਲ ਬੰਦੇ ਦੀ ਇਹ। ਚਲ ਠੀਕ ਹੈ, ਯਾਰ ਦਾ ਬੇਵਕੂਫ ਬਣੀ ਗਈ। ਇਹ ਯਾਰ ਇਹ ਕੋਲੇ ਵਾਲੀ ਹੂੰ, ਇਹ ਭੂਰੇ ਨੂੰ ਤਾਂ ਫੁੱਲ ਬੇਵਕੂਫ ਬਣਾਦਾ, ਆਪਾਂ ਨੇ ਫੁੱਲ ਬਣਾ ਯਕੀਨ ਤਾਂ ਮੰਨੀ ਜਾਂਦਾ ਹੂੰ ਵੀ ਅਮਰੀਸ਼ ਪੁਰੀ ਮਿਲਿਆ ਆਪਾਂ ਨੂੰ। ਕਿਹੜਾ ਅਮਰੀਸ਼ ਪੁਰੀ ਆਪਾਂ ਨੂੰ ਕੌਣ ਜਾਣਦਾ, ਕਿਹੜਾ ਸ਼ਾਹਰੁਖ ਖਾਨ ਜਾਣਦਾ? ਕੋਈ ਕੋਈ ਨਹੀਂ ਜਾਣਦਾ ਹੈ। ਛੱਡੀ ਜਾਂਦੇ ਲੰਮੀਆਂ ਲੰਮੀਆਂ ਪਤੰਦਰ ਇਹ ਪਿਆ ਲੈਂਦਾ ਜਾਨ ਨਿਕਲ ਜਾਂਦੀ, ਦੇਸੀ ਚੂਹਾ ਮਰ ਗਿਆ ਨਾਲ ਨਹੀਂ ਹੈ। ਆ ਲਾ ਆਪਾਂ ਉਹਦਾ ਜਲਵਾ ਦਾ ਪਊਆ। ਠੀਕ ਹੈ, ਓਕੇ। ਹੁਣ ਦੱਸਦੇ ਉਹਨੂੰ ਜਾ ਕੇ ਵੀ ਅੰਗਰੇਜ਼ੀ ਪੀ ਗਿਆ ਹੈ।
ਘੰਟਾ ਹੋ ਗਿਆ ਉਹਨੂੰ ਗਏ ਨੂੰ ਕਾਲੇ ਨੂੰ, ਓਏ ਕਿਤੇ ਸੂਏ ਸਾਈ ਚ ਵੀ ਨਾ ਡਿੱਗਿਆ ਹੋਵੇ ਪਤੰਦਰਾ ਪੀ ਕੇ ਦਾਰੂ। ਹੁਣ ਪਤਾ ਕਰਨਾ ਪਊ ਉਹਦਾ ਯਾਰ ਕਿੱਧਰ ਨੂੰ ਗਿਆ ਗਾ।
ਉਹ ਆਉਂਦਾ ਕੁੜੀ ਚੋਦ ਦਾ ਗਿਰੇ ਖਾਂਦਾ, ਹੱਥ ਪੱਲੇ ਜੀ ਮਾਰਦਾ ਹੁੰਦਾ ਪਤੰਦਰ ਹੈ। ਇੰਨੀ ਪੀ ਲਈ ਯਾਰ ਉਹਨੇ, ਫੜ ਕੇ ਲਿਆ ਕੇ ਪਾਉਣਾ ਪਊ। ਇਹ ਤਾਂ ਉੱਥੇ ਭਾਈ ਗਿੱਜ ਗਿਆ, ਐਕਟਰਾਂ ਵਾਲੀ ਦਾਰੂ ਗਿੱਜ ਗਿਆ ਭਰਾਵਾ ਪੀਣੇ ਦਾ।
ਓ ਭੂਰੇ,
ਓਏ ਬ- ਇੰਨੀ ਕਿੱਥੋਂ ਲੱਕਿਆ ਆਇਆ ਤੂੰ?
ਓ ਯਾਰ, ਇੰਜੋਏ ਇੰਜੋਏ ਬਣਾ, ਨਜ਼ਾਰੇ ਨਜ਼ਾਰੇ।
ਓਏ ਉਹ ਕਿੱਥੇ ਹੈ?
ਉੱਥੇ ਪੀ ਆਇਆ। ਤੈਨੂੰ ਕਿਹਾ ਸੀ ਵੀ ਬਕਚਲ ਬਕਚਲ, ਤੂੰ ਨਹੀਂ ਜ- ਗਿਆ। ਠੀਕ ਹੈ ਬਾਈ, ਆਪਾਂ ਪੀ ਆਏ, ਕੁਛ ਵੀ ਨਹੀਂ ਹੁੰਦਾ ਉੱਥੇ।
ਅੱਛਾ, ਕਾਲੇ ਤੂੰ ਪਾਇਆ ਪਾਇਆ
ਮੈਂ ਅੱਠ P M black dog,
ਇਹ ਡੌਗ, ਉਹ ਕੁੱਤਾ ਕੱਤਾ ਜਿਹਾ ਕਹਿੰਦੇ ਸੀ ਜੇ ਡੌਗ ਡੂਗ ਜਾ ਉਹ ਉਹ ਕਾਲਾ ਕੁੱਤਾ ਉਹ ਵੀ ਖਾ ਜਾਂਦੇ ਸੀ।
ਬਲੈਕ ਡੌਗ ਮਤਲਬ ਕਿ ਪੰਜਾਬੀ ਚ ਕਾਲਾ ਕਾਲਾ, ਪੰਜਾਬੀ ਚ ਬਣ ਗਿਆ ਕਾਲਾ ਕੁੱਤਾ। ਹੂੰ। ਮੈਂ ਸਭ ਨਾਲ ਪੀ। ਉਹ ਯਾਰ, ਦਾਰੂ ਦਾ ਨਾਮ ਹੈ, ਨਾਮ।
ਅੱਛਾ, ਦਾਰੂ ਦਾ ਨਾਂ ਹੈਗਾ।
ਹਾਂ, ਵੀ ਇੰਗਲਿਸ਼ ਬਲੈਕ ਡੌਗ।
ਅੱਛਾ ਯਾਰ,
ਉੱਪਰ ਬਲੈਕ ਡੌਗ ਪੀ ਕੇ ਵੀ ਕਾਲਾ ਵੀ ਬੰਦਾ ਕੁੱਤਿਆਂ ਵਾਂਗੂ ਬਣ ਜਾਂਦਾ ਉਹ ਜ਼ਿਆਦੇ।
ਅੱਛਾ ਐਂ ਕਰਦਾ ਐਂ ਕਰਦਾ ਉਹ।
ਹਾਂ, ਵੀ ਜਿਹੜਾ ਜ਼ਿਆਦਾ ਪੀਂਦਾ, ਆਪਣੇ ਪਿੰਡਾਂ 'ਚ ਤਾਂ ਇਹੀ ਹੁੰਦਾ ਨਾ, ਉਹਨੂੰ ਕੁੱਤੇ ਹੀ ਬਣ ਜਾਂਦਾ ਫਿਰ ਜ਼ਿਆਦਾ ਪੀ ਲੈਂਦਾ ਜਦੋਂ।
ਅੱਛਾ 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 ਅੱਛਾ।
ਹੂੰ ਜਦੋਂ ਅਸਲ 'ਚ ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਇੱਕ ਵਾਰੀ ਦੀ ਗੱਲ ਆ, ਮੈਂ ਬਠਿੰਡੇ,
ਮੈਂ ਸੁਣ ਯਾਰ ਕਾਲੇ। ਹੂੰ ਬਠਿੰਡੇ ਕਿਵੇਂ ਹੋਏ?
ਬਠਿੰਡੇ ਨਹੀਂ, ਬੰਬੇ, ਬੰਬੇ। ਉਹ ਹੈ ਨਾ, ਉਹ ਤਾਂ ਕਰਕੇ ਨਾਮ ਲਿੱਤਾ ਗਿਆ ਵੀ ਬੱਬੇ ਦੇ ਬਠਿੰਡਾ, ਬੱਬੇ ਦੇ ਬੰਬੇ, ਇਸ ਲਈ ਨਾਮ ਲਿੱਤਾ ਗਿਆ ਬਠਿੰਡੇ, ਬਠਿੰਡਾ ਤਾਂ ਲਿੱਤਾ ਗਿਆ।
ਮੁੰਬਈ ਮਾਂ ਬਠਿੰਡੇ ਦਾ ਕਿਵੇਂ ਨਾਂ ਚੱਲ ਜੀ ਇਹਨਾਂ ਤੂੰ? ਅੱਛਾ ਅੱਛਾ ਅੱਛਾ।
ਬੰਬੇ ਦੀ ਗੱਲ ਸੁਣੋ, ਮੈਂ ਬੰਬੇ ਦੀ ਤੇ ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਨੂੰ ਮੈਨੂੰ ਉਹ ਐਕਟਰ ਨਹੀਂ ਕਹਿੰਦੀ, ਡਿੰਪਲ ਕਪਾਡੀਆ।
ਉਹ ਦਾਰੂ ਪੀਤੀ ਚ ਸੱਚ ਵੀ ਬੋਲਦੇ ਹੁੰਦੇ ਨੇ ਓਏ। ਅੱਛਾ, ਉਹ ਕਬਾੜ ਦਾ ਕੰਮ ਕਰਦੀ ਹੈ।
ਹਾਂ, ਉਹ ਕਹਿੰਦੀ, ਉਹ ਨਹੀਂ ਕਬਾੜ ਦਾ ਨਹੀਂ, ਉਹਦਾ ਨਾਮ ਆ ਡਿੰਪਲ ਕਪਾਡੀਆ, ਕਪਾਡੀਆ।
ਅੱਛਾ,
ਤੇ ਮੈਨੂੰ ਕਹਿੰਦੀ ਆਈ ਲਵ you,
ਇਹ ਕੀ ਹੁੰਦਾ ਓਏ?
ਆਈ ਲਵ you.
ਉਹ ਕੀ ਹੁੰਦਾ ਸਾਲਿਆ?
ਉਹ ਇਹਦਾ ਮਤਲਬ ਗਲਤ ਗੱਲ ਹੁੰਦੀ ਹੈ,
ਐਂ ਵੀ ਬੋਲ ਪਾਉਂਦੀਆਂ ਨੇ ਓਏ?
ਬੋਲ ਪੈਂਦੀਆਂ ਨੇ, ਮਤਲਬ ਕਿ ਉਹ ਪਿਆਰ ਪਿਆਰ ਨਾਲ ਵੀ ਆਈ ਲਵ you ਹੈ।
ਅੱਛਾ ਯਾਰ, ਅੱਛਾ, ਇਹ ਲਵ ਜੀ ਲੁਜੂ ਕੀ ਹੁੰਦਾ?
ਹਾਂ, ਲਵ you ਵੀ ਬਸ ਪਿਆਰ ਹੁੰਦਾ ਆਪਣੇ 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 ਬੰਦੇ ਆਪਣੇ ਕਹਿੰਦੇ ਇਹ ਇਹ ਉਹ ਚੀਜ਼ ਹੈ।
ਅੱਛਾ, ਜਿਵੇਂ ਤੇਰਾ ਤੇ ਮੇਰਾ। ਅੱਛਾ, ਅੰਗਰੇਜ਼ੀ ਦਾ ਲਫ਼ਜ਼ ਬੋਲਦੇ ਹੁੰਦੇ ਨੇ, ਕਹਿੰਦਾ ਕਹਿੰਦੇ ਹੁੰਦੇ ਨੇ ਅੰਗਰੇਜ਼ੀ ਜੀ ਚ ਇਹ ਲਫ਼ਜ਼ ਉਹ ਬੋਲਿਆ ਹੈ।
ਹਾਂ, ਆਈ ਲਵ ਹਾਂ। ਹੂੰ, ਚੱਲ ਠੀਕ ਆ, ਰੋਟੀ ਤੂੰ ਖਾਣਾ?
ਰੋਟੀ ਮੈਂ ਤੋਰੀਆਂ ਤੋੜਦਾ, ਇਤਨੇ ਉਹ ਆਉਣ ਵਾਲੇ ਨੇ, ਆਪਾਂ ਸਬਜ਼ੀ ਹੁਣ ਬਣਾ ਲਾਂਗੇ।
ਦੇਸੀ ਮੁਰਗਾ ਭਰ ਲਓ, ਦੇਸੀ।
ਮ- ਮੁਰਗਾ ਓਏ ਬੱਕਰੇ ਦਾ ਮੀਟ ਲਿਆਂਦਾ ਪੰਜ ਕਿਲੋ। ਰਿਸ਼ਤੇਦਾਰ ਵਧੀਆ ਆਉਣੇ ਨੇ ਅੱਜ, ਰਿ- ਰਿਸ਼ਤੇਦਾਰ ਬਾਹਰੋਂ ਆਏ ਨੇ।
ਨਹੀਂ, ਮੈਂ ਰਿਸ਼ਤੇਦਾਰਾਂ ਨਾਲ ਘੱਟ ਹੈ ਹੈਂ?
ਓਏ ਕਾਲੇ, ਤੂੰ ਤਾਂ ਬੰਬੇ ਤੋਂ ਆਇਆ, ਉਹ ਅਮਰੀਕਾ ਤੋਂ ਆਏ ਨੇ।
ਬੰਬੇ ਆਏ ਫਿਰ ਅਮਰੀਕਾ ਤੋਂ ਆਏ ਨੇ।
ਹਾਂ, ਤੂੰ ਬੰਬੇ ਵਾਲਾ, ਉਹ ਅਮਰੀਕਾ ਵਾਲੇ।
ਉਹ ਯਾਰ, ਮੇਰੀ ਰੀਸ ਕੋਈ ਨਹੀਂ ਕਰ ਸਕਦਾ, ਕੋਈ ਵੀ।
ਓਏ ਤੇਰੀ ਰੀਸ ਤਾਂ ਕਿਵੇਂ? ਤੂੰ ਐਕਟਰਾਂ ਨੂੰ ਮਿਲਿਆ, ਉਹ ਐਕਟਰਾਂ ਨੂੰ ਨੀ ਮਿਲ ਕੇ ਆਏ।
ਆ ਸ਼ਾਹਰੁਖ ਖਾਨ ਦੀ ਸ਼ਰਟ ਦੇਖ ਹੈਂ, ਸ਼ਾਹਰੁਖ ਖਾਨ ਦੀ ਸ਼ਰਟ ਜਦੋਂ ਐ ਕਹਿੰਦਾ।
ਓਏ ਉਹਨਾਂ ਨੂੰ ਓਏ ਪੈ ਜਾ, ਓਏ ਪੈ ਜਾ, ਓ ਪੈ ਜਾ, ਪੈ ਜਾ, ਸੱਟ ਖਾ ਲੇਗਾ ਤੂੰ, ਹੋਰ ਪੰਗਾ ਛੇੜੇਗਾ ਮੈਨੂੰ।
ਆ ਪੈ ਗਿਆ ਪਤੰਦਰ, ਪਤਾ ਨਹੀਂ ਕਾਲਾ ਕੁੱਤਾ ਪੀਤਾ ਹੈ, ਪਤਾ ਨਹੀਂ ਕੁੱਤੀ ਪੀਤੀ ਹੈ। ਆ ਬੋ ਮਾਰੀ ਜਾਂਦੀ ਹੈ ਸਾਲੇ ਚੋਂ, ਪਤਾ ਨਹੀਂ ਉੱਥੇ ਕੀ ਕਰਦਾ ਹੈ ਕਾਲੇ ਕੁੱਤੇ।
ਪੂਰੇ।
ਅੱਛਾ ਅੱਛਾ। ਸਤਿ ਸ੍ਰੀ ਅਕਾਲ ਜੀ।
ਕਾਲ ਜੀ ਸਾਰਿਆਂ ਨੂੰ।
ਜਿਹੜੀ ਬਾਕੀ ਗੱਲ ਹੈ ਜੀ, ਸਾਡੇ ਕਾਲੇ ਨਾਲ ਗੱਲ ਕਰ ਲਓ, ਇਹ ਦੱਸਣਗੇ ਤੁਹਾਨੂੰ।
ਤੇ ਠੀਕ ਠਾਕ ਹੋਵੋਗੇ ਸਾਰੇ ਤੁਸੀਂ? ਹੂੰ ਤੇ ਅਸੀਂ ਲੈ ਕੇ ਆਏ ਹਾਂ ਅੱਜ ਬੰਬੇ ਆਲਾ ਗੱਪੀ ਭਾਗ ਦੋ। ਹੂੰ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਤੋ
ਬਹੁਤ ਵੀ- ਵਧੀਆ ਵੀਡੀਓ ਆ ਤੇ ਅੱਗੇ ਅੱਗੇ ਵੀ ਅਸੀਂ ਲੈ ਕੇ ਆਵਾਂਗੇ।
ਇੰਟਰਸਟਿੰਗ,
ਦੇਖੋ, ਦੀਪੀ ਨੂੰ ਲੈ ਕੇ ਆਏ ਸੀ ਪਹਿਲਾਂ, ਇਹ ਚ ਵੀ ਹੈਗੀ ਹੈ ਦੀਪੀ। ਹੂੰ ਤੇ ਦੇਖਦੇ ਜਾਓ ਤੁਸੀਂ ਅੱਗੇ ਅੱਗੇ। ਉਹ ਚਾਚਾ ਚਾਚਾ ਭਤੀਜਾ ਫਿਲਮ ਬਣਾਈ ਆਪਾਂ ਨੇ, ਉਹਦੇ ਚ ਜਾ ਕੇ ਦੇਖੋ, ਦੀਪੀ ਦਾ ਰੋਲ ਬਹੁਤ ਵਧੀਆ ਘੈਂਟ ਆ ਤੇ ਉਹਦੇ ਆਪਾਂ ਪਾਰਟ ਲੈ ਕੇ ਆਵਾਂਗੇ ਅੱਗੇ ਬਹੁਤ ਸੋਹਣੇ ਸੋਹਣੇ।
ਬਹੁਤ ਵਧੀਆ।
ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਦੋਸਤੋ। ਮਿਹਨਤ ਕਰਦੇ ਹਾਂ ਅਸੀਂ ਦੋਸਤੋ ਇੰਨੀ। ਹੂੰ
ਦੀਪੀ ਬਹੁਤ ਵਧੀਆ ਕੰਮ ਕਰਦੀ ਆ ਬਾਈ, ਬਹੁਤ ਸਿਆਣੀ ਕੁੜੀ ਹੈ। ਬਹੁਤ ਵਧੀਆ ਵਧੀਆ ਤੁਹਾਨੂੰ ਅੱਗੇ ਫਿਲਮਾਂ ਦਿਖਾਵਾਂਗੇ, ਦੀਪੀ ਸਾਡੇ ਨਾਲ ਹੋਊਗੀ। ਅਸੀਂ ਬਹੁਤ ਵਧੀਆ ਵਧੀਆ ਉਹ ਲੈ ਕੇ ਆਵਾਂਗੇ।
ਤੇ ਚੰਗੇ ਚੰਗੇ ਆਰਟਿਸਟ ਲੈ ਕੇ ਆਵਾਂਗੇ ਅਸੀਂ, ਬਹੁਤ ਵਧੀਆ। ਦੀਪੀ ਵੀ ਬਹੁਤ ਵਧੀਆ, ਹੋਰ ਵੀ ਲੈ ਕੇ ਆਵਾਂਗੇ ਅਸੀਂ।
ਹਰਮੀਤ ਜੱਸੀ ਨੂੰ ਵੀ ਲੈ ਕੇ ਆਵਾਂਗੇ ਬਾਈ ਜੀ ਅਸੀਂ।
ਬਹੁਤ ਵਧੀਆ ਆਰਟਿਸਟ ਨੇ ਆਪਣੇ ਏਰੀਏ ਦੇ। ਦੇਖੋ ਜੀ, ਮਾਨਸਾ ਜ਼ਿਲ੍ਹੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਨੇ ਆਰਟਿਸਟ ਆਪਣੇ ਵਧੀਆ, ਹੂੰ ਉਹਨਾਂ ਨੂੰ ਸਭ ਨੂੰ ਮੌਕਾ ਦੇਵਾਂਗੇ।
ਵਧੀਆ ਇੱਜ਼ਤ ਕਰਦੇ ਆ ਉਹਨਾਂ ਦੀ, ਸਤਿਕਾਰ ਕਰਦੇ ਨੇ ਉਹ ਸਾਡਾ। ਸਾਰਿਆਂ ਨੂੰ ਮੌਕਾ ਦੇਵਾਂਗੇ ਬਾਈ ਜੀ ਚੈਨਲ ਤੇ ਅਸੀਂ।
ਹੂੰ
ਤੁਸੀਂ ਸਾਡੀ ਸਪੋਰਟ ਕਰੋ ਪੂਰੀ, ਮਦ- ਮਦਦ ਕਰੋ ਪੂਰੀ ਜੱਜ ਕੇ।
ਸਪੋਰਟ ਕਰੋ,
ਸਾਡੇ ਪੇਜ ਨੂੰ ਕਰ ਲਓ ਫੋਲੋ,
ਚੈਨਲ ਨੂੰ ਸਬਸਕ੍ਰਾਈਬ ਪੂਰੇ ਪੂਰੇ ਅਨਪੜ੍ਹਾਂ ਵਾਲੀਆਂ ਗੱਲਾਂ ਨਾ ਕਰਿਆ ਕਰ ਪੂਰੇ।
ਸਬਸਕ੍ਰਾਈਬ ਕਰ ਲਓ ਜੀ। ਓਏ ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।